ਜਿਹੜਾ ਅਸੀਂ ਖਬਰਾਂ ਬੰਦ ਕਰ ਦਿੰਦੇ ਹਾਂ, ਅਸੀਂ ਚੁੱਪ ਕਰ ਜਾਂਦੇ, ਅਸੀਂ ਆਪਣੇ ਮੂੰਹ ਨੂੰ ਤਾਲੇ ਲਾ ਦਿੰਦੇ ਹਾਂ, ਬੁੱਲ੍ਹ ਅਸੀਂ ਸੀ ਲੈਂਦੇ ਹੈਗੇ ਨੇ, ਜਾਂ ਸਾਡੀ ਜ਼ਬਾਨ ਵੱਢ ਦਿੱਤੀ ਜਾਵੇ। ਤੇ ਕੀ ਪੰਜਾਬ ਜਿਹੜੇ ਲੋਕ ਨੇ, ਅਸੀਂ ਜੇ ਗੂੰਗੇ ਵੀ ਵੱਢ ਵੀ ਦੇਵਾਂਗੇ ਤਾਂ ਵੀ ਲੋਕਾਂ ਨੂੰ ਇਸ਼ਾਰਿਆਂ ਦੇ ਨਾਲ ਸਮਝਾ ਦਾਂਗੇ, ਲਿਖਣਾ ਜਾਂ ਤੇ ਹੱਥ ਵੀ ਕੱਟ ਦੇਣ। ਇਹ ਸਰਕਾਰਾਂ ਨੂੰ ਭੁਲੇਖਾ, ਇਹ ਸਰਕਾਰ ਘੱਟੋ ਘੱਟ ਇਸ ਸਰਕਾਰ ਤੇ ਨਹੀਂ ਸੀ ਉਮੀਦ। ਇਹ ਤੇ ਪਿਛਲਿਆਂ ਦੇ ਵੀ ਪਿਓ ਨਿਕਲੇ ਹੈਗੇ ਨੇ। ਮੀਡੀਆ ਨੂੰ ਹਾਲੇ ਤੱਕ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਤੇ ਕਦੀ ਦਬਾਇਆ ਨਹੀਂ ਗਿਆ ਸੀ। ਮਨਿੰਦਰਜੀਤ ਸਿੰਘ ਸਿੱਧੂ ਹੋਣੀ ਪੰਜਾਬ ਸਰਕਾਰ ਦੀਆਂ ਅੱਖਾਂ 'ਚ ਰੜਕ ਰਹੇ ਸੀ। ਇਸ ਤੋਂ ਪਹਿਲਾਂ ਕਿ ਉਹਨਾਂ ਦਾ ਆਖਰੀ ਹਥਿਆਰ ਸੀ ਕਿ ਹੁਣ ਮੁਕੱਦਮਾ ਦਰਜ ਕਰਕੇ ਇਹਦਾ ਮੂੰਹ ਬੰਦ ਕਰਾਵਾਂਗੇ। ਪਹਿਲਾਂ ਉਹਦੇ 4-5 ਪੇਜ ਬੰਦ ਕੀਤੇ ਹੈਗੇ ਨੇ, ਉਹਨੇ ਹਿੰਮਤ ਨਹੀਂ ਹਾਰੀ ਤੇ ਹੁਣ ਉਹ ਤੇ ਮੁਕੱਦਮਾ ਦਰਜ ਕੀਤਾ ਗਿਆ। ਹੋ ਸਕਦਾ ਕਿ ਉਹਨਾਂ ਦੇ ਖਿਲਾਫ ਹੋਰ ਮੁਕੱਦਮੇ ਵੀ ਦਰਜ ਹੋਣ, ਕਿ ਸਰਕਾਰ ਨੂੰ ਲੱਗਦਾ ਕਿ ਜੇ ਐਦਾਂ ਆਵਾਜ਼ਾਂ ਜਿਹੜੀਆਂ ਖਰੀਦੀਆਂ ਨਹੀਂ ਜਾ ਸਕਦੀਆਂ, ਜਿਨ੍ਹਾਂ ਨੂੰ ਤੋਲਿਆ ਨਹੀਂ ਜਾ ਸਕਦਾ, ਉਹਨਾਂ ਨੂੰ ਦੂਜੇ ਤਰੀਕੇ ਦੇ ਨਾਲ ਉਹਨਾਂ ਦਾ ਬੋਲਣਾ ਬੰਦ ਕੀਤਾ ਜਾਵੇ। ਪੀਲੀ ਪੱਤਰਕਾਰੀ, ਯੈਲੋ ਜਰਨਲਿਜ਼ਮ, ਹੁਣ ਤੇ ਸਰਕਾਰਾਂ ਆਪ ਯੈਲੋ ਜਰਨਲਿਜ਼ਮ ਸ਼ੁਰੂ ਕਰਵਾ ਚੁੱਕੀਆਂ ਨੇ। ਕਰੋੜਾਂ ਰੁਪਈਆਂ ਦੇ ਇਸ਼ਤਿਹਾਰ ਦਿੱਤੇ ਜਾ ਰਹੇ ਨੇ, ਉਹ ਯੈਲੋ ਜਰਨਲਿਜ਼ਮ ਹੀ ਆ ਵੀ ਕਰੋੜਾਂ ਰੁਪਈਆ ਚੱਕੋ, ਐਡ ਚੱਕੋ, ਆਪਣੇ ਮੂੰਹ ਬੰਦ ਰੱਖੋ।
ਅੱਛਾ, ਕਰੋੜਾਂ ਰੁਪਈਏ ਜੀ।
ਸਰਕਾਰ ਨੇ ਲੀਗਲਾਈਜ਼, ਕਾਨੂੰਨੀ ਤੌਰ ਤੇ ਜਿਹੜੀ ਪੀਲੀ ਪੱਤਰਕਾਰੀ ਉਹਨੂੰ ਮਾਨਤਾ ਦੇ ਦਿੱਤੀ ਆ।
ਕਰੋੜਾਂ ਰੁਪਈਏ ਲੈ ਕੇ ਜਗਤਾਰ ਸਿੰਘ ਭੁੱਲਰ ਜਾਂ ਮਨਿੰਦਰਜੀਤ ਸਿੰਘ ਸਿੱਧੂ ਹੋਏ ਕਿਉਂ ਨਹੀਂ ਚੁੱਪ ਕੀਤੇ ਜੀ?
ਉਹਨਾਂ ਨੂੰ ਪਤਾ ਹੈ ਕਿ ਕੁਝ ਅਜਿਹੇ ਲੋਕ ਹੁੰਦੇ ਜਿਹੜੇ ਨਹੀਂ ਵੇਖਦੇ ਅਸੀਂ, ਠੀਕ ਹੈ ਜੀ। ਬਹੁਤ ਸਾਰੇ ਲੋਕ ਆ ਸਮਾਜ ਦੇ ਵਿੱਚ, ਬਹੁਤ ਸਾਰੇ ਜਿਹੜੇ ਲੋਕ ਨੇ ਉਹ ਬੋਲਦੇ ਰਹਿੰਦੇ ਨੇ, ਸਿਸਟਮ ਦੇ ਖਿਲਾਫ ਬੋਲਦੇ ਰਹਿੰਦੇ ਨੇ। ਅਸੀਂ ਅਪਲਾਈ ਕੀਤਾ ਕਿ ਸਾਨੂੰ ਵਿਧਾਨ ਸਭਾ ਕਵਰੇਜ ਕਰਨ ਵਾਸਤੇ ਜਿਵੇਂ ਬਾਕੀ ਮੀਡੀਆ ਨੂੰ ਦਿੱਤਾ ਜਾਂਦਾ, ਸਾਨੂੰ ਵੀ ਦਿੱਤਾ ਜਾਵੇ। ਸਾਡਾ ਪਾਸ ਨਹੀਂ ਬਣਾਇਆ ਗਿਆ। ਜਦੋਂ ਅਸੀਂ 24 ਤਰੀਕ ਨੂੰ ਸਾਡੀ ਟੀਮ ਗਈ ਹੈਗੀ ਆ, ਕਹਿੰਦੇ ਤੁਹਾਡਾ ਜਿਹੜਾ ਪਾਸ ਆ ਉਹ ਵਿਧਾਨ ਸਭਾ ਤੋਂ ਰੋਕਿਆ ਗਿਆ। ਖਬਰ ਚੱਲ ਗਈ, ਆਪੋਜੀਸ਼ਨ ਪਾਰਟੀਆਂ ਨੇ ਕਿਹਾ ਕਿ ਇਹ ਤੇ ਮੀਡੀਆ ਦੀ ਆਜ਼ਾਦੀ ਤੇ ਹਮਲਾ। ਜਿਹੜਾ ਪਾਸ ਆ ਉਹ ਕਿੱਥੇ ਨਹੀਂ ਬਣਿਆ? ਪੰਜਾਬ ਸਰਕਾਰ ਨੇ ਪਾਸੋਂ ਨਹੀਂ ਬਣਿਆ, ਲੋਕ ਸੰਪਰਕ ਵਿਭਾਗ ਨੇ ਨਹੀਂ ਬਣਾਇਆ, ਜਾਂ ਫਿਰ ਵਿਧਾਨ ਸਭਾ 'ਚ ਰੋਕਿਆ। ਜਾਂਚ ਤੇ ਉਹ ਹੋਣੀ ਚਾਹੀਦੀ ਆ। ਉਲਟਾ ਮਨਿੰਦਰਜੀਤ ਸਿੰਘ ਸਿੱਧੂ ਨੂੰ ਤੇ ਸਾਨੂੰ ਸਰਕਾਰ ਨੇ ਦੋਸ਼ੀ ਬਣਾ ਦਿੱਤਾ ਹੈਗਾ।
ਲੋਕ ਆਵਾਜ਼ ਟੀਵੀ ਅਤੇ ABC Punjab channel ਦੇ ਨਾਲ ਹੋ ਰਹੀਆਂ ਵਧੀਕੀਆਂ ਦੇ ਖਿਲਾਫ ਅੱਜ ਚੰਡੀਗੜ੍ਹ ਦੇ ਵਿੱਚ ਸੈਕਟਰ 17 ਵਿਖੇ ਵੱਡਾ ਇਕੱਠ ਰੱਖਿਆ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਬੁੱਧੀਜੀਵੀ, ਪੱਤਰਕਾਰ ਵੀਰ ਜਾਂ ਬਹੁਤੇ ਇਨਸਾਫ ਪਸੰਦ ਜਿਹੜੇ ਲੋਕ ਨੇ ਉਹ ਇੱਥੇ ਇਕੱਠੇ ਹੋਏ ਨੇ। ਤਾਂ ਜਗਤਾਰ ਸਿੰਘ ਭੁੱਲਰ ਸਾਹਿਬ ਸਾਡੇ ਨਾਲ ਮੌਜੂਦ ਨੇ, ABC Punjab channel ਹੈ ਇਹਨਾਂ ਦਾ, ਇਹਨਾਂ ਨਾਲ ਵੀ ਵਧੀਕੀਆਂ ਹੋਈਆਂ ਸਰਕਾਰ ਵੱਲੋਂ, ਤਾਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਹੈ। ਭੁੱਲਰ ਸਾਹਿਬ, ਸਵਾਗਤ ਹੈ ਜੀ ਬਹੁਤ ਬਹੁਤ।
ਸ਼ੁਕਰੀਆ।
ਜੀ। ਅੱਛਾ, ਵਧੀਕੀਆਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਲੋਕ ਆਵਾਜ਼ ਟੀਵੀ ਤੇ ABC Punjab channel ਦੇ ਨਾਲ ਸਰਕਾਰ ਵੱਲੋਂ ਵਧੀਕੀਆਂ ਕੀਤੀਆਂ ਜਾ ਰਹੀਆਂ ਨੇ। ਮੀਡੀਆ ਅਦਾਰਿਆਂ ਦੀਆਂ ਆਵਾਜ਼ਾਂ ਬੰਦ ਕਰਵਾ ਕੇ ਇਹ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਨੇ ਪੰਜਾਬ ਸਰਕਾਰ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਪਾਰਟੀ ਸੰਘਰਸ਼ਾਂ ਚੋਂ ਨਿਕਲੀ ਹੋਵੇ, ਉਹ ਪਾਰਟੀ ਅੱਜਕੱਲ ਲੋਕਾਂ ਨੂੰ ਕੁਚਲਣ ਤੇ ਲੱਗੀ ਹੋਈ ਹੈ, ਦੱਬਣ ਤੇ ਲੱਗੀ ਹੋਈ ਹੈ, ਜੋ ਉਹਨਾਂ ਦਾ ਬਹੁਤ ਵੱਡਾ ਭੁਲੇਖਾ। ਹੁਣ ਮਨਿੰਦਰਜੀਤ ਸਿੰਘ ਸਿੱਧੂ ਹੋਣਾਂ ਦਾ ਕੀ ਕਸੂਰ ਆ ਕਿ ਇੱਕ ਐਮਐਲਏ ਦੀ ਜਿਹੜੀ ਆ ਆਡੀਓ ਸੀ, ਜਿਹੜੀ ਉਸ ਬੰਦੇ ਦੀ ਉਹ ਉਹਦੇ ਪੀਏ FIR ਦੇ ਵਿੱਚ ਵੀ ਕਹਿ ਰਿਹਾ ਕਿ ਸਾਡੀ ਆਡੀਓ MLA ਸਾਹਿਬ ਦੀ ਆਵਾਜ਼ ਆ। ਉਸ ਤੋਂ ਬਾਅਦ ਕਹਿੰਦੇ ਛੇੜਖਾਨੀ, ਉਹ ਜਾਂਚ ਦਾ ਵਿਸ਼ਾ ਹੈ। MLA ਸਾਹਿਬ ਨੂੰ ਚਾਹੀਦਾ ਸੀ ਕਿ ਉਹ ਪਹਿਲਾਂ ਜਿਹੜੀ ਆ ਆਡੀਓ ਜਿਹੜੀ ਆ, ਜਿਸ ਵੀ ਬੰਦੇ ਨੇ ਲੀਕ ਕੀਤੀ ਆ, ਉਹ ਮਨਿੰਦਰਜੀਤ ਸਿੰਘ ਸਿੱਧੂ ਦੇ ਖਿਲਾਫ ਪਰਚਾ ਦਰਜ ਕਰਨ ਤੋਂ ਪਹਿਲਾਂ ਉਹ ਪੰਜਾਬ ਪੁਲਿਸ ਨੂੰ ਦਿੰਦੇ, ਉਹ ਇੱਕ ਲੈਬੋਰਟਰੀ 'ਚ ਭੇਜਦੇ ਹੈਗੇ, ਪਤਾ ਲੱਗਦਾ ਕਿ ਉਸ ਆਡੀਓ ਦੇ ਨਾਲ ਛੇੜਖਾਨੀ ਹੋਈ ਕਿ ਨਹੀਂ ਹੋਈ। ਉਸ ਤੋਂ ਬਾਅਦ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ। ਔਰ ਪੰਜਾਬ ਸਰਕਾਰ ਨੂੰ ਚਾਹੀਦਾ, ਜਦੋਂ ਪੱਤਰਕਾਰਾਂ ਦਾ ਸਵਾਲ ਆਉਂਦਾ ਕਿ ਜਦੋਂ ਇਹੋ ਜਿਹੀਆਂ ਝੂਠੀਆਂ ਸ਼ਿਕਾਇਤਾਂ ਆਉਂਦੀਆਂ ਨੇ, ਜੇ ਸੱਚੀਆਂ ਵੀ ਹੋਣ ਤੇ ਘੱਟੋ ਘੱਟ ਪਹਿਲਾਂ ਇੱਕ ਗਜ਼ਟਿਡ ਆਫੀਸਰ, ਘੱਟੋ ਘੱਟ ਜਿਹੜਾ DSP rank ਦਾ ਅਧਿਕਾਰੀ ਹੁੰਦਾ, ਉਹਨੂੰ ਇਹ ਜਾਂਚ ਦੇਣੀ ਚਾਹੀਦੀ ਹੈ। ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਅਗਰ ਕੁਝ ਆਉਂਦਾ ਤੇ ਐਜ਼ ਪਰ ਲਾਅ ਜਿਹੜੀ ਕਾਨੂੰਨੀ ਕਾਰਵਾਈ ਕਰਨੀ ਬਣਦੀ। ਹੁਣ ਪੱਤਰਕਾਰੀ ਦਾ ਫਰਜ਼ ਨਿਭਾਇਆ ਮਨਿੰਦਰਜੀਤ ਸਿੰਘ ਸਿੱਧੂ ਹੋਣਾਂ ਨੇ ਕਿ ਉਹਨਾਂ ਨੇ MLA ਸਾਹਿਬ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ, ਕਾਲਸ ਕੀਤੀਆਂ, WhatsApp ਵਿੱਚ ਸੁਨੇਹੇ ਦਿੱਤੇ। ਇਸ ਦੇ ਬਾਵਜੂਦ ਉਹਨਾਂ ਨੇ ਕੋਈ ਆਪਣਾ ਜਵਾਬ ਨਹੀਂ ਦਿੱਤਾ। ਉਹ ਵੀਡੀਓ ਜਾਂ ਆਡੀਓ ਜਿਹੜੀ ਆ ਉਹ ਆਪਣੇ ਚੈਨਲ ਤੇ ਚਲਾ ਦਿੰਦੇ। ਉਸ ਤੋਂ ਬਾਅਦ ਉਹਦੇ ਪੀਏ ਦੀਆਂ ਭਾਵਨਾਵਾਂ ਭੜਕ ਜਾਂਦੀਆਂ ਤੇ ਮੁਕੱਦਮਾ ਦਰਜ ਹੋ ਜਾਂਦਾ। ਹੁਣ ਪੀਏ ਨੇ ਤੇ ਨਹੀਂ ਉਹ ਕਹਿ ਸਕਦੇ ਕਿਹਾ ਤੇ MLA ਸਾਹਿਬ ਨੇ ਹੀ ਪਰਚਾ ਦਰਜ ਕਰਵਾਇਆ। ਦੂਜੀ ਗੱਲ, ਸਭ ਤੋਂ ਵੱਡੀ ਗੱਲ ਹੈ ਕਿ ਜਿਸ ਬੰਦੇ ਨੇ ਬਾਅਦ ਚ ਰਜੇਸ਼ ਰਾਜੂ, ਉਹ ਕਹਿ ਰਹੇ ਕਿ ਮੈਂ ਜਿਹੜੀ ਇਹ ਆਡੀਓ ਵਾ ਇਹ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਭੇਜੀ, ਮੰਤਰੀਆਂ ਨੂੰ ਭੇਜੀ, ਇੱਥੋਂ ਤੱਕ ਉਹ ਕਹਿ ਰਹੇ ਕਿ ਮੈਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਭੇਜੀ ਹੈਗੀ ਆ। ਔਰ ਔਰਤਾਂ ਬਾਰੇ ਜੋ ਉਹਨਾਂ ਨੇ ਮਾੜਾ ਚੰਗਾ ਬੋਲਿਆ ਹੈਗਾ, ਉਹ ਇੱਕ ਮਹਿਲਾ ਕਮਿਸ਼ਨ ਜਿਹੜੇ ਹੈਗੇ ਮੈਡਮ ਰਾਜ ਲਾਲੀ ਹੋਣੀ, ਉਹਨਾਂ ਨੂੰ ਇਹ ਇਸ ਮਸਲੇ 'ਚ ਜਾਂਚ ਕਰਾਉਣੀ ਚਾਹੀਦੀ ਸੀ। ਹੁਣ ਸਾਰਾ ਜਿਹੜਾ ਕਸੂਰ ਆ ਉਹ ਮਨਿੰਦਰਜੀਤ ਸਿੰਘ ਸਿੱਧੂ ਤੇ ਮੜ੍ਹ ਦਿੱਤਾ ਜਾਂਦਾ, ਕਿਉਂਕਿ ਮਨਿੰਦਰਜੀਤ ਸਿੰਘ ਸਿੱਧੂ ਹੋਣੀ ਪੰਜਾਬ ਸਰਕਾਰ ਦੀਆਂ ਅੱਖਾਂ 'ਚ ਰੜਕ ਰਹੇ ਸੀ। ਇਸ ਤੋਂ ਪਹਿਲਾਂ ਕਿ ਉਹਨਾਂ ਦਾ ਆਖਰੀ ਹਥਿਆਰ ਸੀ ਕਿ ਹੁਣ ਮੁਕੱਦਮਾ ਦਰਜ ਕਰਕੇ ਇਹਦਾ ਮੂੰਹ ਬੰਦ ਕਰਾਵਾਂਗੇ। ਪਹਿਲਾਂ ਉਹਦੇ 4-5 ਪੇਜ ਬੰਦ ਕੀਤੇ ਹੈਗੇ ਨੇ, ਉਹਨੇ ਹਿੰਮਤ ਨਹੀਂ ਹਾਰੀ ਤੇ ਹੁਣ ਉਹ 'ਤੇ ਮੁਕੱਦਮਾ ਦਰਜ ਕੀਤਾ ਗਿਆ। ਹੋ ਸਕਦਾ ਕਿ ਉਹਨਾਂ ਦੇ ਖਿਲਾਫ ਹੋਰ ਮੁਕੱਦਮੇ ਵੀ ਦਰਜ ਹੋਣ, ਕਿ ਸਰਕਾਰ ਨੂੰ ਲੱਗਦਾ ਕਿ ਜੇ ਇੱਦਾਂ ਆਵਾਜ਼ਾਂ ਜਿਹੜੀਆਂ ਖਰੀਦੀਆਂ ਨਹੀਂ ਜਾ ਸਕਦੀਆਂ, ਜਿਨ੍ਹਾਂ ਨੂੰ ਤੋਲਿਆ ਨਹੀਂ ਜਾ ਸਕਦਾ, ਉਹਨਾਂ ਨੂੰ ਦੂਜੇ ਤਰੀਕੇ ਦੇ ਨਾਲ ਉਹਨਾਂ ਦਾ ਬੋਲਣਾ ਬੰਦ ਕੀਤਾ ਜਾਵੇ। ਇਹ ਕੀ ਕਸੂਰ ਹੈ ਕਿ ਲੋਕਾਂ ਦੀ ਮੁੱਦੇ ਉਠਾਉਣਾ, ਪੰਜਾਬ ਦੇ ਮੁੱਦੇ ਉਠਾਉਣਾ, ਆਮ ਲੋਕਾਂ ਦੇ ਮੁੱਦੇ ਉਠਾਉਣਾ, ਚਾਹੇ ਉਹ ਖੇਤ ਮਜ਼ਦੂਰ ਨੇ, ਚਾਹੇ ਕਿਸਾਨ ਜਥੇਬੰਦੀਆਂ, ਚਾਹੇ ਮੁਲਾਜ਼ਮ ਜਥੇਬੰਦੀਆਂ ਜਾਂ ਆਮ ਲੋਕ ਨੇ, ਕੀ ਉਹਨਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣੀ ਗੁਨਾਹ ਵਾ? ਕਿਉਂਕਿ ਮੀਡੀਆ ਜਿਹੜਾ ਚੌਥਾ ਥੰਮ੍ਹ ਆ, ਉਹ ਸਰਕਾਰ ਤੇ ਜਨਤਾ ਦੇ ਵਿਚਕਾਰ ਇੱਕ ਪੁਲ ਦੀ ਤਰ੍ਹਾਂ ਕੰਮ ਕਰਦਾ। ਤੇ ਹੁਣ ਸਰਕਾਰਾਂ ਕਹਿੰਦੀਆਂ ਕਿ ਮੀਡੀਆ ਦੀ ਸਾਨੂੰ ਲੋੜ ਨਹੀਂ ਆ। ਸਾਨੂੰ ਸਵਾਲ ਹੈ ਕਿ ਫਿਰ ਸਾਨੂੰ ਦੱਸਿਆ ਜਾਵੇ ਕਿ ਅਸੀਂ ਕੀ ਕਰੀਏ। ਹੁਣ ਇਹ ਜਿਹੜਾ ਵਾ ਇੱਕ MLA ਦੇ ਜਿਹਨੇ ਪੀਏ ਨੇ ਗਾਲਾਂ ਕੱਢੀਆਂ, ਉਹਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ। ਮਾਂ ਭੈਣ ਦੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਧਮਕਾਇਆ ਗਿਆ, ਉਹਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ। ਤੇ ਸਿਰਫ ਤੇ ਸਿਰਫ ਮਨਿੰਦਰਜੀਤ ਸਿੰਘ ਸਿੱਧੂ ਹੋਣਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਕਿ ਤੂੰ ਆਪਣਾ ਮੂੰਹ ਬੰਦ ਕਰ। ਹੁਣ ਇਦਾਂ ਜਿਹੜੇ ਮੂੰਹ ਬੰਦ ਕੀਤੇ ਜਾ ਸਕਦੇ ਨੇ? ਹੁਣ ਦੂਜਾ ਸਵਾਲ ਸਾਡਾ ਆ ਗਿਆ ABC Punjab ਦਾ।
ਅਸੀਂ ਅਪਲਾਈ ਕੀਤਾ ਕਿ ਸਾਨੂੰ ਵਿਧਾਨ ਸਭਾ ਕਵਰੇਜ ਕਰਨ ਵਾਸਤੇ ਜਿਵੇਂ ਬਾਕੀ ਮੀਡੀਆ ਨੂੰ ਦਿੱਤਾ ਜਾਂਦਾ, ਸਾਨੂੰ ਵੀ ਦਿੱਤਾ ਜਾਵੇ। ਸਾਡਾ 18 ਤਰੀਕ ਨੂੰ ਫਾਰਮ ਜਮ੍ਹਾਂ, ਸਾਡਾ ਪਾਸ ਨਹੀਂ ਬਣਾਇਆ ਗਿਆ। ਜਦੋਂ ਅਸੀਂ 24 ਤਰੀਕ ਨੂੰ ਸਾਡੀ ਟੀਮ ਗਈ ਹੈਗੀ ਆ, ਕਹਿੰਦੇ ਤੁਹਾਡਾ ਜਿਹੜਾ ਪਾਸ ਆ ਉਹ ਵਿਧਾਨ ਸਭਾ ਤੋਂ ਰੋਕਿਆ ਗਿਆ। ਖਬਰ ਚੱਲ ਗਈ, ਆਪੋਜੀਸ਼ਨ ਪਾਰਟੀਆਂ ਨੇ ਕਿਹਾ ਕਿ ਇਹ ਤੇ ਮੀਡੀਆ ਦੀ ਆਜ਼ਾਦੀ ਤੇ ਹਮਲਾ, ਕਿ ਜਿੱਥੇ ਬਾਕੀਆਂ ਨੂੰ ਪਾਸ ਬਣਾ ਕੇ ਦਿੱਤੇ ਨੇ, ਜਿੱਥੇ 195 96 ਤੁਸੀਂ ਕਹਿ ਰਹੇ ਕਿ ਪੱਤਰਕਾਰ ਮੈਂ, ਤੇ ਉੱਥੇ ਇੱਕ ਹੋਰ ਟੀਮ ਦਾ ਬਣ ਜਾਂਦਾ, ਇੱਕ ਕੈਮਰਾਮੈਨ ਇੱਕ ਪੱਤਰਕਾਰ ਦਾ ਬਣ ਜਾਂਦਾ, ਤੇ ਕੀ ਉਹ ਜਿਹੜਾ ਵਿਧਾਨ ਸਭਾ ਉਹ ਢਹਿ ਢੇਰੀ ਹੋ ਜਾਣਾ ਸੀ? ਉਹਨ ਕੀ ਦੋ ਬੰਦਿਆਂ ਦਾ ਭਾਰ ਨਹੀਂ ਸੀ ਝੱਲ ਸਕਦੀ? ਇਸ ਕਰਕੇ ਜੀ ਖਬਰ ਲੱਗ ਗਈ, WhatsApp status ਲਾ ਲਿਆ ਔਰ ਚੇਅਰ ਨੂੰ ਚੁਣੌਤੀ ਹੋ ਗਈ। ਹੁਣ ਉਹ ਮਸਲਾ ਕਿਉਂਕਿ ਬੜਾ ਸੀਰੀਅਸ ਹੈ, ਪ੍ਰਿਵਿਲੇਜ ਹੈ, ਜ਼ਿਆਦਾ ਉਸ ਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ, ਪਰ ਇੱਕ ਪ੍ਰਾਈਵੇਟ ਬੰਦੇ ਨੂੰ ਸਮਨਿੰਗ ਹੋ ਨਹੀਂ ਸਕਦੀ। ਉਹ ਐਮਐਲਏ ਨੂੰ ਵਿੱਚ ਲਾ ਲਿਆ ਕਿ ਸਦਨ ਦੇ ਜਿਹੜੇ ਐਮਐਲਏ ਨੇ ਉਹਨਾਂ ਨੇ ਵੀ ਬਿਨਾਂ ਤੱਥਾਂ ਤੋਂ ਜਾਂਚ ਪੜਤਾਲ ਕੀਤਿਆਂ ਇਹ ਮੁੱਦਾ ਬਣਾਇਆ, ਤੋਹੀਨ ਹੋਈ ਹੈ। ਇਸ ਕਰਕੇ ਮਾਮਲਾ ਪ੍ਰਿਵਿਲੇਜ ਕਮੇਟੀ ਨੂੰ ਸੌਂਪਿਆ ਜਾਂਦਾ। ਹਾਲਾਂਕਿ ਇਹ ਹੋਣਾ ਚਾਹੀਦਾ ਸੀ ਕਿ ਇਸ ਦੀ ਪ੍ਰਿਵਿਲੇਜ ਕਮੇਟੀ ਨੂੰ ਸੌਂਪਣ ਤੋਂ ਪਹਿਲਾਂ ਜਾਂਚ ਹੋਣੀ ਚਾਹੀਦੀ ਸੀ ਕਿ ਜਿਹੜਾ ਪਾਸ ਆ ਉਹ ਕਿੱਥੇ ਨਹੀਂ ਬਣਿਆ। ਪੰਜਾਬ ਸਰਕਾਰ ਨੇ ਪਾਸੋਂ ਨਹੀਂ ਬਣਿਆ, ਲੋਕ ਸੰਪਰਕ ਵਿਭਾਗ ਨੇ ਨਹੀਂ ਬਣਾਇਆ, ਜਾਂ ਫਿਰ ਵਿਧਾਨ ਸਭਾ 'ਚ ਰੋਕਿਆ। ਜਾਂਚ ਤੇ ਉਹ ਹੋਣੀ ਚਾਹੀਦੀ ਆ। ਉਲਟਾ ਮਨਿੰਦਰਜੀਤ ਸਿੰਘ ਸਿੱਧੂ ਨੂੰ ਤੇ ਸਾਨੂੰ ਸਰਕਾਰ ਨੇ ਦੋਸ਼ੀ ਬਣਾ ਦਿੱਤਾ ਹੈਗਾ। ਇਸ ਕਰਕੇ ਅਸੀਂ ਪੰਜਾਬ ਦੇ ਜਿੰਨੇ ਵੀ ਲੋਕ ਨੇ, ਜਿੰਨੇ ਵੀ ਸਾਡੇ ਨਾਲ ਮੁਲਾਜ਼ਮ ਜਥੇਬੰਦੀਆਂ, ਖੇਤ ਮਜ਼ਦੂਰ ਜਥੇਬੰਦੀਆਂ, ਜਿੰਨੇ ਵੀ ਕਿਸਾਨ ਜਥੇਬੰਦੀਆਂ, ਜਿੰਨੇ ਵੀ ਸਮਾਜਿਕ ਕਾਰਕੁਨ, ਮਨੁੱਖੀ ਹੱਕਾਂ ਦੇ ਰਾਖੇ ਸੰਗਠਨ ਜੁੜੇ ਨੇ, ਉਹਨਾਂ ਦਾ ਸ਼ੁਕਰੀਆ, ਕਿਉਂਕਿ ਜੇ ਤੁਸੀਂ ਮੀਡੀਆ ਦਾ ਸਾਥ ਨਹੀਂ ਦਿੱਤਾ, ਜਿਹੜੇ ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਨੇ, ਤੇ ਫਿਰ ਆਮ ਲੋਕਾਂ ਦੇ ਜਿਹੜੇ ਧੱਕੇ ਹੁੰਦੇ ਨੇ ਆਮ ਲੋਕਾਂ ਤੇ, ਉਹਨਾਂ ਦੀ ਗੱਲ ਕੌਣ ਕਰੂਗਾ? ਤੇ ਇਸ ਕਰਕੇ ਅੱਜ ਇੱਥੇ 17 ਸੈਕਟਰ ਦੇ ਵਿੱਚ ਜਿਹੜਾ ਚੰਡੀਗੜ੍ਹ ਦੇ ਲੋਕਾਂ ਨੇ ਜਿਹੜੀ ਇਹ ਸੱਦਾ ਸੀ, ਜਿਹੜੀਆਂ ਲੋਕ ਕਾਨੂੰਨ ਪਸੰਦ ਲੋਕ ਨੇ, ਜਿਹੜੇ ਧੱਕੇਸ਼ਾਹੀ ਨਹੀਂ ਚੱਲਦੇ, ਹਮੇਸ਼ਾ ਜ਼ਬਰ ਦੇ ਖਿਲਾਫ ਬੋਲਦੇ, ਉਹਨਾਂ ਵੱਲੋਂ ਇੱਕ ਸੱਦਾ ਸੀ ਕਿ ਮਨਿੰਦਰਜੀਤ ਸਿੰਘ ਸਿੱਧੂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਸਰਕਾਰ ਵੱਲੋਂ ਝੂਠਾ, ਉਹ ਰੱਦ ਕੀਤਾ ਜਾਵੇ, ਔਰ ਜਿਹੜਾ ABC Punjab ਦੇ ਨੂੰ ਲੈ ਕੇ ਵਿਧਾਨ ਸਭਾ ਦੇ ਵਿੱਚ ਸਰਕਾਰ ਵੱਲੋਂ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰਨ ਵਾਸਤੇ ਜਿਹੜਾ ਮਤਾ ਪਾਸ ਕੀਤਾ ਗਿਆ, ਉਹ ਦੋਨੇ ਚੀਜ਼ਾਂ ਮਨਿੰਦਰਜੀਤ ਸਿੰਘ ਸਿੱਧੂ ਔਰ ABC Punjab ਮਤਲਬ ਔਰ ਸਾਡੇ ਜਿਹੜੇ ਖਿਲਾਫ ਮਤਾ ਪਾਸ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਉਹਨੂੰ ਰੱਦ ਕਰਨ ਨੂੰ ਲੈ ਕੇ ਹੀ ਅੱਜ ਇੱਥੇ ਸੈਕਟਰ 17 ਦੇ ਵਿੱਚ ਵੱਖ-ਵੱਖ ਭਾਈਚਾਰੇ ਦੇ ਨਾਲ ਜਿਹੜੇ ਲੋਕ ਜੁੜੇ ਸੀ, ਉਹਨਾਂ ਵੱਲੋਂ ਹੀ ਪ੍ਰੋਟੈਸਟ ਕੀਤਾ ਗਿਆ ਕਿ ਦੋਨੇ ਜਿਹੜੇ ਨੇ ਮਨਿੰਦਰਜੀਤ ਸਿੰਘ ਸਿੱਧੂ ਖਿਲਾਫ ਜਿਹੜੀ FIR ਦਰਜ ਕੀਤੀ ਆ ਉਹ ਰੱਦ ਕੀਤੀ ਜਾਵੇ, ਔਰ ਵਿਧਾਨ ਸਭਾ ਦੇ ਵਿੱਚ ਜਿਹੜਾ ਸਾਡੇ ਖਿਲਾਫ ਜਿਹੜਾ ਮਤਾ ਪਾਸ ਕੀਤਾ ਗਿਆ ਉਹ ਤੁਰੰਤ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ।
ਅੱਛਾ ਭੁੱਲਰ ਸਾਹਿਬ, ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਝੂਠਾ ਪਰਚਾ ਕਰਨ ਨੂੰ ਲੈ ਕੇ ਜਾਂ ABC Punjab channel ਦੇ ਜਗਤਾਰ ਸਿੰਘ ਭੁੱਲਰ ਤੇ ਕਾਰਵਾਈ ਕਰਨ ਨੂੰ ਲੈ ਕੇ ਇਹਨਾਂ ਪੱਤਰਕਾਰਾਂ ਦੀ ਆਵਾਜ਼ ਬੰਦ ਹੋ ਜਾਊਗੀ ਜੀ?
ਇਹ ਸਰਕਾਰਾਂ ਨੂੰ ਭੁਲੇਖੇ ਨੇ, ਨਹੀਂ ਹੁੰਦੇ ਹੈਗੇ। ਇਹ ਕੁਝ ਚਿਰ ਵਾਸਤੇ ਲੱਗਦਾ ਵੀ ਕਿੰਨੇ ਕੁ ਲੋਕਾਂ ਦੀ ਆਵਾਜ਼ ਬੁਲੰਦ ਕਰ ਲੋਗੇ। ਮੰਨ ਲਿਆ ਕਿ ਅਸੀਂ ਦੋਨੇ ਚੁੱਪ ਕਰ ਜਾਂਦੇ ਹੈਗੇ ਤੇ ਪੰਜਾਬ ਦੀ ਜਿਹੜੀ ਜਨਤਾ ਵਾ ਉਹ ਬੋਲਣੋਂ ਹਟ ਜਾਏਗੀ। ਜਿਹੜਾ ਅਸੀਂ ਖਬਰਾਂ ਬੰਦ ਕਰ ਦਿੰਦੇ ਹੈਗੇ, ਅਸੀਂ ਚੁੱਪ ਕਰ ਜਾਂਦੇ, ਅਸੀਂ ਆਪਣੇ ਮੂੰਹ ਨੂੰ ਤਾਲੇ ਲਾ ਦਿੰਦੇ ਹਾਂ, ਬੁੱਲ ਅਸੀਂ ਸੀ ਲੈਂਦੇ ਹੈਗੇ ਨੇ, ਜਾਂ ਸਾਡੀ ਜ਼ਬਾਨ ਵੱਢ ਦਿੱਤੀ ਜਾਵੇ ਤੇ ਕੀ ਪੰਜਾਬ ਜਿਹੜੇ ਲੋਕ ਨੇ, ਅਸੀਂ ਜੇ ਗੂੰਗੇ ਵੀ ਵੱਢ ਵੀ ਦੇਵਾਂਗੇ ਤਾਂ ਵੀ ਲੋਕਾਂ ਨੂੰ ਇਸ਼ਾਰਿਆਂ ਦੇ ਨਾਲ ਸਮਝਾ ਦਾਂਗੇ, ਲਿਖਣਾ ਜਾਂ ਤੇ ਹੱਥ ਵੀ ਕੱਟ ਦੇਣ। ਇਹ ਸਰਕਾਰਾਂ ਨੂੰ ਭੁਲੇਖਾ, ਇਹ ਘੱਟੋ ਘੱਟ ਇਸ ਸਰਕਾਰ ਤੇ ਨਹੀਂ ਸੀ ਉਮੀਦ। ਇਹ ਲੋਕ ਪੰਜਾਬ ਦੇ ਲੋਕਾਂ ਨੂੰ ਸੀ ਕਿ ਸਾਡੀ ਚੁਣੀ ਸਰਕਾਰ ਆ, ਇਹ ਸਾਡੇ ਹੀ ਜਵਾਕ ਨੇ, ਸਾਡੇ ਧੀਆਂ ਮੁੰਡੇ ਨੇ। ਇਹ ਤੇ ਪਿਛਲਿਆਂ ਦੇ ਵੀ ਪਿਓ ਨਿਕਲੇ ਹੈਗੇ ਨੇ। ਮੀਡੀਆ ਨੂੰ ਹਾਲੇ ਤੱਕ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਤੇ ਕਦੀ ਦਬਾਇਆ ਨਹੀਂ ਗਿਆ ਸੀ, ਕਦੀ ਖਰੀਦਿਆ ਨਹੀਂ ਗਿਆ ਸੀ, ਜਿਵੇਂ ਹੁਣ ਇਸ ਸਰਕਾਰ ਦੇ ਵਿੱਚ ਹੋ ਰਿਹਾ। ਤੇ ਅਸੀਂ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਤੁਹਾਡੇ ਸਲਾਹਕਾਰ ਨੇ ਉਹਨਾਂ ਤੋਂ ਆਪਣਾ ਖਹਿੜਾ ਛਡਾਓ, ਲੋਕਾਂ ਨੂੰ ਆਜ਼ਾਦੀ ਦੇ ਨਾਲ ਕੰਮ ਕਰਨ ਦਿਓ, ਮੀਡੀਆ ਨੂੰ ਗੱਲ ਕਰਨ ਦਿਓ। ਤੁਸੀਂ ਤੇ ਕਹਿੰਦੇ ਸੀ ਫਖਰ ਦੇ ਨਾਲ ਕਿ ਅਸੀਂ ਲੋਕਾਂ ਨੂੰ ਸਵਾਲ ਕਰਨਾ ਸਿਖਾਇਆ ਹੈਗਾ। ਹੁਣ ਲੋਕ ਜਦੋਂ ਸਵਾਲ ਕਰਦੇ ਨੇ ਤੇ ਤੁਹਾਡੀ ਸਰਕਾਰ ਨੂੰ ਸਵਾਲ ਚੁੱਭਦੇ ਹੈਗੇ ਨੇ। ਤੁਸੀਂ ਪੰਜਾਬੀ ਹੋ, ਪੰਜਾਬ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਤੁਸੀਂ ਆਪ ਸੰਘਰਸ਼ਾਂ ਦੇ ਵਿੱਚੋਂ ਨਿਕਲੇ ਹੋਏ ਹੋ, ਤੁਸੀਂ ਆਪ ਪਿਛਲੀਆਂ ਸਰਕਾਰਾਂ ਦੇ ਜ਼ਬਰ ਝੱਲੇ ਹੋਏ ਨੇ, ਤੇ ਤੁਸੀਂ ਇਹੋ ਜਿਹਾ ਜ਼ਬਰ ਕਿਉਂ ਖੁਦ ਕਰ ਰਹੇ ਹੋ? ਆਪਣੀ ਸਰਕਾਰ ਨੂੰ, ਆਪਣੇ ਨੁਮਾਇੰਦਿਆਂ ਨੂੰ ਸਮਝਾਓ ਕਿ ਅਜਿਹੇ ਮਾੜੇ ਕੰਮ ਨਾ ਕਰੋ, ਜਿਸ ਕਰਕੇ ਲੋਕੀ ਜਿਹੜਾ 2027 ਤੁਹਾਡੀ ਫੱਟੀ ਪੋਜਨ। ਤੇ ਜੋ ਕੋਈ ਕਾਰਵਾਈ ਕਰਨੀ ਉਹ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ, ਇਦਾਂ ਜ਼ਬਾਨਾਂ ਜਿਹੜੀਆਂ ਬੰਦ ਨਹੀਂ ਕਰਵਾਈਆਂ ਜਾ ਸਕਦੀਆਂ। ਪਹਿਲਾਂ ਵੀ ਸਰਕਾਰ ਨੇ ਕੋਸ਼ਿਸ਼ ਕੀਤੀ ਹੈ, ਇਹ ਅਜਿਹਾ ਨਹੀਂ ਹੁੰਦਾ। ਇਤਿਹਾਸ ਫਰੋਲ ਲੈਣਾ ਚਾਹੀਦਾ ਸਰਕਾਰਾਂ ਨੂੰ, ਜਿਹੜੇ ਐਮਐਲਏ ਬਣੇ ਨੇ, ਜਿਹੜੇ ਮੰਤਰੀ ਬਣੇ ਨੇ, ਕਿ ਇਦਾਂ ਕਦੀ ਨਹੀਂ ਹੁੰਦਾ। ਠੀਕ ਹੈ, 27 ਦੇ ਵਿੱਚ ਤੁਹਾਡੀ ਅਗਰ ਸਰਕਾਰ ਨਾ ਬਣੀ ਤੇ ਜਦੋਂ ਤੁਸੀਂ ਆਪੋਜੀਸ਼ਨ ਦੇ ਵਿੱਚ ਹੋਗੇ, ਚਲੇ ਗਏ, ਤੇ ਤੁਹਾਡੀ ਗੱਲ ਕੌਣ ਕਰੂਗਾ? ਜਿਨ੍ਹਾਂ ਨੂੰ ਤੁਸੀਂ ਅੱਜ ਜਬਰੀ ਚੁੱਪ ਕਰਾਇਆ ਜਾਂ ਜਿਨ੍ਹਾਂ ਨੂੰ ਜਬਰੀ ਚੁੱਪ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਤੁਹਾਡੀ ਕੱਲ੍ਹ ਹਾਂ ਦੇ ਵਿੱਚ ਹੱਕ ਦਾ ਨਾਅਰਾ ਮਾਰ ਦੇਣਗੇ। ਇਸ ਕਰਕੇ ਮੀਡੀਆ ਨੂੰ ਆਜ਼ਾਦ ਰਹਿਣਾ ਦੇਣਾ ਚਾਹੀਦਾ, ਮੀਡੀਆ ਦੀ ਜਿਹੜੀ ਨੁਕਤਾਚੀਨੀ ਆ ਉਹ ਝੱਲਣੀ ਚਾਹੀਦੀ ਆ, ਵੱਡੇ ਜਿਗਰੇ ਕਰਨੇ ਚਾਹੀਦੇ ਹੈਗੇ ਨੇ। ਔਰ ਜੇ ਕੋਈ ਤੁਹਾਨੂੰ ਲੱਗਦਾ ਕਿ ਕੋਈ ਪੱਤਰਕਾਰ ਗਲਤ ਕਰ ਰਿਹਾ, ਉਹਦੇ ਖਿਲਾਫ ਕੋਈ ਜੇ ਕੋਈ ਨੇ ਸ਼ਿਕਾਇਤ ਕੀਤੀ ਆ, ਚਾਹੇ ਸੱਚੀ ਹੋਵੇ ਚਾਹੇ ਝੂਠੀ ਹੋਵੇ, ਤੁਸੀਂ ਝੂਠੀਆਂ ਸ਼ਿਕਾਇਤਾਂ ਤੇ ਪਰਚੇ ਦਰਜ ਕਰ ਰਹੇ ਹੋ, ਚਾਹੇ ਝੂਠੀ ਸ਼ਿਕਾਇਤ ਚਾਹੇ ਸੱਚੀ ਆ। ਪਹਿਲਾਂ ਘੱਟੋ ਘੱਟ ਤੁਹਾਡੇ ਹਰ ਜ਼ਿਲ੍ਹੇ ਦੇ ਵਿੱਚ, ਹਰ ਸਬ ਡਿਵੀਜ਼ਨ ਦੇ ਵਿੱਚ ਗਜ਼ਟਡ ਰੈਂਕ ਦੇ ਡੀਐਸਪੀ ਰੈਂਕ ਸਾਹਿਬ ਦੇ ਆਫੀਸਰ ਬੈਠੇ ਹੈਗੇ ਨੇ, ਉਹਨਾਂ ਨੂੰ ਪੜਤਾਲ ਸੌਂਪ ਦੇਣੀ ਚਾਹੀਦੀ ਆ ਤੇ ਜਿਹੜਾ ਕਾਨੂੰਨ ਮੁਤਾਬਕ ਕਾਰਵਾਈ ਜੇ ਬਣਦੀ ਤਾਂ ਕਰ ਦੇਣੀ ਚਾਹੀਦੀ ਕਿ ਇਹਦੇ 'ਚ ਕੀ ਰੌਲਾ ਕੀ ਆ।
ਅੱਛਾ ਭੁੱਲਰ ਸਾਹਿਬ, ਇੱਥੇ ਬਹੁਤੇ ਜਿਹੜੇ ਪੱਤਰਕਾਰ ਵੀਰ ਨੇ, ਜਿਹੜੇ ਇਨਸਾਫ ਪਸੰਦ ਜਿਹੜੇ ਪੱਤਰਕਾਰ ਨੇ, ਉਹ ਇੱਥੇ ਇਕੱਤਰ ਹੋਏ ਨੇ। ਜਿਹੜੇ ਸਰਕਾਰੀ ਮੀਡੀਆ ਵਾਲਿਆਂ ਦਾ ਜ਼ਿਕਰ ਹੁੰਦਾ ਹੈ, ਜਿਹੜੇ ਇਸ ਸਮੇਂ ਸਰਕਾਰ ਦੀ ਗੱਲ ਕਰਦੇ ਨੇ, ਸਰਕਾਰ ਦੀ ਬੋਲੀ ਬੋਲਦੇ ਨੇ, ਉਹਨਾਂ ਬਾਰੇ ਕੀ ਖਿਆਲ ਹੈ ਇਸ ਪੂਰੇ ਮਸਲੇ ਨੂੰ ਲੈ ਕੇ ਜਿਹੜੇ ਚੁੱਪ ਬੈਠੇ ਹੋਏ ਨੇ?
ਅਸਲ ਦੇ ਵਿੱਚ ਇਹ ਹੈ ਕਿ ਨਹੀਂ, ਇਹ ਨਵੀਂ ਗੱਲ ਨਹੀਂ ਹੈਗੀ, ਇਹ ਗੱਲ ਸਦੀਆਂ ਤੋਂ ਚੱਲਦੀ ਆ ਰਹੀ ਹੈ ਨਾ। ਉਹ ਇੱਕ ਉਦਾਹਰਨ ਆ, ਉਹ ਜਦੋਂ ਲਾਲ ਕ੍ਰਿਸ਼ਨ ਅਡਵਾਨੀ ਸਾਹਿਬ ਦੀ ਇੱਕ ਗੱਲ ਆ, ਜਦੋਂ ਇੱਥੇ 1975 ਦੇ ਵਿੱਚ ਐਮਰਜੈਂਸੀ ਲੱਗੀ ਸੀ ਨਾ, ਉਦੋਂ ਉਹਨਾਂ ਨੇ ਕਿਹਾ ਸੀ ਕਿ ਮੀਡੀਆ ਨੂੰ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਲਿਖੋ ਨਾ, ਹੈ ਨਾ, ਸਰਕਾਰ ਦੇ ਖਿਲਾਫ, ਤੇ ਮੀਡੀਆ ਝੁਕ ਗਿਆ ਸੀ। ਹੁਣ ਦੇਸ਼ ਦੇ ਅੰਦਰ ਹਾਲਾਤ ਇਹ ਹੋ ਗਏ ਕਿ ਮੀਡੀਆ ਲੰਮੇ ਪੈ ਗਿਆ ਗਾ। ਇਸ ਕਰਕੇ ਤੁਹਾਨੂੰ ਇਹ ਵਾਲੇ ਜਿਹੜੇ ਲੋਕ ਨੇ ਉਹ ਮਿਲਣਗੇ। ਉਦੋਂ ਵੀ ਅੰਗਰੇਜ਼ਾਂ ਦੇ ਬਹੁਤ ਸਾਰੇ ਲੋਕ ਪਿੱਠੂ ਬਣ ਗਏ ਸੀ, ਲੇਕਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਣੀ, ਹਨਾ, ਸਾਰੇ ਬਾਲਾਦੱਤ ਵਰਗੇ ਸਾਰੇ ਖੜੇ ਹੋ ਗਏ ਸੀ ਨਾ। ਇਸ ਕਰਕੇ ਇਹੋ ਜਿਹੇ ਸਮੇਂ ਦੇ ਵਿੱਚ ਪਿੱਠੂ ਵੀ ਹੁੰਦੇ ਨੇ ਤੇ ਜਿਹੜੇ ਲੋਕਾਂ ਦੀ ਗੱਲ ਕਰਨ ਵਾਲੇ, ਦੇਸ਼ ਦੇ ਲੋਕਾਂ ਦੀ ਗੱਲ ਕਰਨ ਵਾਲੇ, ਜਨਤਾ ਦੀ ਗੱਲ, ਉਹ ਵੀ ਜਿਹੜੇ ਨੇ ਉਹ ਲੋਕ ਖੜੇ ਹੁੰਦੇ ਨੇ। ਇਹ ਹਮੇਸ਼ਾ ਚੱਲਦਾ ਰਹਿੰਦਾ ਸਮਾਜ ਦੇ ਵਿੱਚ, ਇਦਾਂ ਦੇ ਚੰਗੇ ਮਾੜੇ ਲੋਕ ਤੁਹਾਨੂੰ ਮਿਲਣਗੇ। ਹੁਣ ਸਵਾਲ ਹੈ ਕਿ ਜਿਹੜੇ ਅੱਜ ਮੀਡੀਆ ਝੁਕਿਆ, ਉਹ ਪਹਿਲਾਂ ਵੀ ਝੁਕਿਆ ਸੀ, ਗਾਂਹ ਨੂੰ ਵੀ ਝੁਕੂਗਾ। ਉਹਨਾਂ ਤੇ ਨਹੀਂ ਤੁਹਾਨੂੰ ਯਕੀਨ ਕਰਨਾ ਚਾਹੀਦਾ ਹੈਗਾ, ਉਹਨਾਂ ਦੇ ਅਸਲ ਦੇ ਵਿੱਚ ਮੂੰਹ ਬੰਦ ਹੋ ਗਏ। ਇੱਕ ਹੋਰ ਮੈਂ ਗੱਲ ਕਹਿਣੀ ਚਾਹਾਂਗਾ ਕਿ ਜਰਨਲਿਜ਼ਮ ਦੇ ਵਿੱਚ ਇੱਕ ਲੈਸਨ ਆ, ਜੈਲੋ ਪੱਤਰਕਾਰੀ, ਪੀਲੀ ਪੱਤਰਕਾਰੀ, ਜੈਲੋ ਜਰਨਲਿਜ਼ਮ, ਠੀਕ ਹੈ। ਹੁਣ ਤੇ ਸਰਕਾਰਾਂ ਆਪ ਜੈਲੋ ਜਰਨਲਿਜ਼ਮ ਸ਼ੁਰੂ ਕਰਵਾ ਚੁੱਕੀਆਂ ਨੇ, ਕਰੋੜਾਂ ਰੁਪਈਆਂ ਦੇ ਇਸ਼ਤਿਹਾਰ ਦਿੱਤੇ ਜਾ ਰਹੇ ਨੇ, ਉਹ ਜੈਲੋ ਜਰਨਲਿਜ਼ਮ ਹੀ ਆ ਵੀ ਕਰੋੜਾਂ ਰੁਪਈਆ ਚੱਕੋ, ਐਡ ਚੱਕੋ, ਆਪਣੇ ਮੂੰਹ ਬੰਦ ਰੱਖੋ।
ਅੱਛਾ, ਕਰੋੜਾਂ ਰੁਪਈਏ ਜੀ।
ਸਰਕਾਰ ਨੇ ਲੀਗਲਾਈਜ਼, ਕਾਨੂੰਨੀ ਤੌਰ ਤੇ ਜਿਹੜੀ ਪੀਲੀ ਪੱਤਰਕਾਰੀ ਉਹਨੂੰ ਮਾਨਤਾ ਦੇ ਦਿੱਤੀ ਆ।
ਅੱਛਾ, ਕਰੋੜਾਂ ਰੁਪਈਆ ਦਾ ਜ਼ਿਕਰ ਕੀਤਾ, ਕਰੋੜਾਂ ਰੁਪਈਏ ਲੈ ਕੇ ਜਗਤਾਰ ਸਿੰਘ ਭੁੱਲਰ ਜਾਂ ਮਨਿੰਦਰਜੀਤ ਸਿੰਘ ਸਿੱਧੂ ਹੋਏ ਕਿਉਂ ਨਹੀਂ ਚੁੱਪ ਕੀਤੇ ਜੀ?
ਉਹਨਾਂ ਨੂੰ ਪਤਾ ਕਿ ਕੁਝ ਅਜਿਹੇ ਲੋਕ ਹੁੰਦੇ ਜਿਹੜੇ ਨਹੀਂ ਵਿਕਦੇ। ਅਸੀਂ ਠੀਕ ਹੈ ਜੀ, ਬਹੁਤ ਸਾਰੇ ਲੋਕ ਆ ਸਮਾਜ ਦੇ ਵਿੱਚ, ਬਹੁਤ ਸਾਰੇ ਜਿਹੜੇ ਲੋਕ ਨੇ ਉਹ ਬੋਲਦੇ ਰਹਿੰਦੇ ਨੇ, ਸਿਸਟਮ ਦੇ ਖਿਲਾਫ ਬੋਲਦੇ ਰਹਿੰਦੇ ਨੇ, ਤੇ ਜਿਹੜੇ ਵੀ ਬੰਦੇ ਸਿਸਟਮ ਦੇ ਖਿਲਾਫ ਬੋਲਦੇ ਨੇ ਉਹ ਮਤਲਬ ਲੋਕਾਂ ਦੀ ਗੱਲ ਕਰਦੇ ਨੇ। ਤੇ ਇਸ ਕਰਕੇ ਇਦਾਂ ਦਾ ਸਵਾਲ ਪੈਦਾ ਨਹੀਂ ਹੁੰਦਾ ਕਿ ਤੁਸੀਂ ਸਾਰੀ ਜਨਤਾ ਨੂੰ ਖਰੀਦ ਲਓ, ਇਵੇਂ ਨਹੀਂ ਹੋ ਸਕਦਾ। ਇਵੇਂ ਤੇ ਫਿਰ ਇੱਥੇ ਸਰਕਾਰਾਂ ਦੇ ਡਰ ਦੇ ਨਾਲ ਇੱਥੇ ਮੁਗਲ ਆਏ, ਤੁਗਲ ਆਏ, ਅੰਗਰੇਜ਼ ਆਏ, ਦੇਸ਼ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਆਈਆਂ, ਕੋਈ ਰਹਿ ਗਿਆ ਇੱਥੇ? ਕਿਸੇ ਨੇ ਨਹੀਂ ਰਹਿਣਾ ਹੈਗਾ। ਪਰ ਜਿਹੜੀਆਂ ਸਰਕਾਰਾਂ ਚੰਗੇ ਕੰਮ ਕਰਦੀਆਂ ਉਹਨੂੰ ਲੋਕ ਚੰਗੇ ਯਾਦ ਕਰਦੇ ਨੇ। ਜਿਹੜੇ ਸਾਡੇ ਪੰਜਾਬ ਦੇ ਜਾਂ ਦੇਸ਼ ਦੇ ਜਿਹੜੇ ਪੋਲੀਟੀਸ਼ਨ ਆ, ਚਾਹੇ ਕੋਈ MLA, ਚਾਹੇ ਕੋਈ MP, ਚਾਹੇ ਕੋਈ ਮੰਤਰੀ, ਚਾਹੇ ਕੋਈ ਮੁੱਖ ਮੰਤਰੀ, ਚਾਹੇ ਪ੍ਰਧਾਨ ਮੰਤਰੀ, ਜਿਨ੍ਹਾਂ ਨੇ ਚੰਗੇ ਕੰਮ ਕੀਤੇ ਨੇ ਉਹਨਾਂ ਨੂੰ ਲੋਕ ਯਾਦ ਕਰਨਗੇ, ਜਿਨ੍ਹਾਂ ਨੇ ਮਾੜੇ ਕੰਮ ਕੀਤੇ ਉਹ ਲੋਕੀ ਉਹਨਾਂ ਦੀ ਨਿੰਦਿਆ ਕਰਨਗੇ। ਪੱਤਰਕਾਰਾਂ ਦੇ ਵਿੱਚ ਵੀ ਜਿਹੜੇ ਪੱਤਰਕਾਰ ਹੋ ਗਏ ਜਾਂ ਜਿਹੜੇ ਸਮਾਜਿਕ ਕਾਰਕੁਨ ਹੋ ਗਏ, ਜਿਹੜੇ ਵੀ ਨਾਮ ਕਾਨੂੰਨ ਪਸੰਦ ਲੋਕ ਨੇ, ਦੇਸ਼ ਦੀ ਗੱਲ ਕਰਨ ਵਾਲੇ ਜਿਹੜੇ ਲੋਕ ਨੇ, ਜਿਹੜੇ ਗੱਲ ਕਰਦੇ ਰਹਿਣਗੇ ਲੋਕ ਉਹਨਾਂ ਦੇ ਪਿੱਛੇ ਆਉਣਗੇ, ਜਿਹੜੇ ਮਾੜੇ ਲੋਕ ਉਹਨਾਂ ਦੇ ਪਿੱਛੇ ਕੋਈ ਵੀ ਨਹੀਂ ਜਾਂਦਾ। ਇਸ ਕਰਕੇ ਸਵਾਲ ਇਹ ਨਹੀਂ ਹੈ ਕਿ ਕਿਹੜਾ ਵਿਕ ਗਿਆ ਕਿਹੜਾ ਨਹੀਂ ਵਿਕਿਆ, ਪਰ ਗੱਲ ਹੈ ਕਿ ਪੰਜਾਬ ਦੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਗੱਲ ਹੁੰਦੀ ਰਹਿਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਭੁੱਲਰ ਸਾਹਿਬ ਜੀ।
ਧੰਨਵਾਦ, ਧੰਨਵਾਦ।
ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਜਗਤਾਰ ਸਿੰਘ ਭੁੱਲਰ ABC Punjab channel ਤੋਂ। ਤਾਂ ਇਹਨਾਂ ਨੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਹੋਏ ਝੂਠੇ ਪਰਚੇ ਨੂੰ ਲੈ ਕੇ ਜਾਂ ABC Punjab channel ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਜਿਹੜਾ ਮਤਾ ਪਾਇਆ ਗਿਆ, ਉਹਦੇ ਬਾਰੇ ਆਪਣੇ ਵਿਚਾਰ ਦਿੱਤੇ। ਤੇ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਕਹਿਣਾ ਚਾਹੋਗੇ ਜਾਂ ਆਪਣੇ ਤੁਹਾਡੇ ਜਿਹੜੇ ਵਿਚਾਰ ਨੇ, ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।